ਉਰੇ ਲਿਆ ਕਾ ਪੱਠੇ ਲੱਥਣ ਹੁੰਦੇ ਨੇ।
ਇਹ ਉਹ ਦਿਹਾੜੀ ਆ ਜਿਹੜਾ ਉੱਥੇ ਬੈਠਾ, ਫਿਰ ਉਹਨੂੰ ਵੀ ਦੇ ਦਿੰਦੇ।
ਅੱਧਾ ਘੰਟਾ ਰਹਿ ਗਿਆ, ਆ ਜਾਓ। ਤੜਕੇ ਤੋਂ ਉੱਥੇ ਹੀ ਹੈ।
ਆ ਸੀ।
ਹਾਂ, ਫਿਰ ਉਹਨੂੰ ਵੀ ਦੇ ਦਿੰਦੇ ਚਾਹ।
ਆਹ ਨੀ, ਆਹ ਬਾਈ ਦਿਹਾੜੀ ਆ ਨਾ।
ਹਾਂ, ਇਹ ਆਉਂਦਾ ਹੁੰਦਾ ਕੰਮ ਕਰਾਉਣ, ਕੰਮ ਕਰਾਉਣ ਆਉਂਦਾ ਹੁੰਦਾ ਸ਼ੇਰ ਖਾਂ ਦਾ।
ਹਾਂ, ਕਿਵੇਂ?
ਅੱਛਾ।
ਇੱਕ ਉੱਥੇ ਬੈਠਾ, ਇੱਕ ਬਾਈ ਉੱਥੇ ਬੈਠਾ ਐਕਸਟਰਾ।
ਲੇਬਰ ਕਰਦਾ, ਲੇਬਰ। ਉਹ ਤਾਂ ਲੇਬਰ ਵਾਲਿਆਂ ਦੀ ਭੁਗਤ ਪੈ ਗਈ ਪਹਿਲਾਂ।
ਹੁਣ ਤਾਂ ਬਾਈ ਜੀ ਬਾਈ ਜੀ ਕਹਿੰਦੇ ਨੇ ਸਾਰੇ।
ਲੇਬਰ ਵਾਲਿਆਂ ਨੂੰ ਹਾਂ, ਹੁਣ ਤਾਂ ਜੇ ਮਾਸਟਰ ਨੂੰ ਹਲੇ ਮਾਸਟਰ ਨੂੰ ਜੀ ਨਹੀਂ ਕਹਿੰਦੇ ਹੁਣ।
ਬਾਈ ਜੀ ਆਹ ਨੀ। ਹਾਂ, ਇਹਨਾਂ ਬਾਈਆਂ ਨੂੰ ਬਾਈ ਜੀ ਬਾਈ ਜੀ ਕਹਿੰਦੇ ਨੇ।
ਨਾਲੇ ਹੋਰ ਆਈ, ਅਸੀਂ 3 ਮਹੀਨੇ ਵਿਹਲੇ ਹੁੰਨੇ ਆ ਬਾਕੀ ਲੈ ਨਹੀਂ ਬੈਸ, ਤੈਨੂੰ ਐ ਨਹੀਂ ਮੈਂ ਕਹਿੰਦਾ, ਭੱਠੇ ਦੇ ਅਸੀਂ ਪਰਮਾਨੈਂਟ ਮੰਨ ਲਾ ਵੀ ਲੱਗੇ ਹੁੰਨੇ 9 ਮਹੀਨੇ ਸਾਡੇ ਉੱਥੇ ਹੁਣ।
ਨਹੀਂ ਹੁੰਦੇ। 3 ਮਹੀਨੇ ਇੱਧਰ
ਹਾਂ, ਵੀ ਹੁਣ ਅਸੀਂ 3 ਮਹੀਨੇ ਮੰਨ ਲਾ ਵੀ ਵਿਹਲੇ ਇੱਕ ਹਿਸਾਬ ਦੇ ਭੱਠੇ ਤੋਂ, ਪਰ ਵਿਹਲੇ ਟਾਈਮ ਤਾਂ ਲੱਗਦਾ ਨਹੀਂ ਵਿਹਲੇ ਰਹਿਣ ਦਾ।
ਮਿਲਦਾ ਕਿਹੜਾ ਹੈ? ਜਿਹੜਾ ਵਧੀਆ ਬੰਦਾ ਕੰਮ ਵਾਲਾ, ਉਹ ਵਿਹਲਾ ਹੀ
ਹੋਰ
ਉਹ
ਲੰਘਦਾ।
ਭੱਠੇ ਤੋਂ ਹਟ ਕੇ ਐਂ ਹਿਸਾਬ ਲਾ ਲਾ, ਮੈਂ ਇੱਕ ਦਿਨ ਮਸਾਂ ਛੁੱਟੀ ਲੈਤੀ ਐ ਤੇ ਨਹੀਂ।
ਵਿਹਲਾ ਨਹੀਂ। ਹਾਂ,
ਕੋਈ ਮੈਂ ਕਹੀਗਾ ਤੈਨੂੰ ਵੀ ਆ ਤੂੰ ਤਾਂ ਵਿਹਲਾ ਫਿਰਦਾ।
ਹਾਂ, ਤੇ ਮੈਂ ਤਾਂ ਉਹ ਮੇਰੀ ਹਾਂ ਉਹਨਾਂ ਦੀ ਸੀਗੀ, ਉਹ ਨੀ ਆਪਣਾ ਮੋਜੀ ਕੱਪੜੇ ਵਾਲਾ।
ਚੌਲ ਦੇ ਉਹਨਾਂ ਨੂੰ ਹੈ।
ਉਹ ਭੈਣ ਦੇ ਕੇ ਆਊਗੀ।
ਇੱਕ ਜਾਣੇ ਨਹੀਂ ਆਏ। ਉਹ ਲੈ ਗਿਆ ਮੁੰਡਾ ਉਹਨੂੰ ਬਾਈ ਨੂੰ।
ਲੈ ਗਿਆ।
ਉਹ ਉਹਨਾਂ ਵਾਸਤੇ ਚੌਲ ਲੈ ਗਏ ਹੋ, ਉਹ ਕੱਦੂ ਉਹਨਾਂ ਵਾਸਤੇ ਚੌਲ ਲੈ ਗਏ,
ਉਹ ਹੋਰ ਕੌਣ ਹੈ? ਇੱਕ ਹੋਰ ਬੈਠਾ ਉਹਦੇ ਕੋਲੇ। ਇਹ ਖੇਤ ਵਾਲਾ ਹੀ ਹੈਗਾ ਮੁੰਡਾ। ਇੱਕ ਹੋਰ ਬੈਠਾ ਉੱਥੇ ਉਹ। ਉਹ ਖੇਤ ਵਾਲਾ ਹੈਗਾ।
ਉਹਨਾਂ ਵਾਸਤੇ
ਅੱਛਾ।
ਉਹ ਦੂਜੇ ਕਾਲੇ ਵਾਸਤੇ ਵੀ ਲੈ ਜਾਂਦਾ।
ਹਾਂ, ਇਹ ਕਹਿੰਦੇ ਵੀ ਲੈ ਇੱਥੋਂ ਭਾਂਡੇ ਚ ਲੈ ਜਾਂਦੇ ਸਾਰੇ ਨਾ।
ਸੰਗਣ ਵਾਲਾ ਕਿਹੜਾ ਇੰਨਾ?
ਉਹ ਮੁੰਡਾ ਆਇਆ ਉਹ ਤਾਂ ਉੱਤਮ ਤਾਂ।
ਉਹ ਪੰਜ ਵਜੇ ਆਇਆ, ਉਹਨਾਂ ਨੇ ਬਾਹਣ ਠੇਕੇ ਤੇ ਲਿਆ ਬੂਟੇ ਮਾਸਟਰ ਦਾ, ਉਹ ਆਉਂਦਾ।
ਤੇ ਫਿਰ ਆਪਾਂ ਤਾਂ ਕੀ ਕਹਿੰਦੇ ਆ ਕਿਸੇ ਨੂੰ?
ਚਾਹ ਮੋਟਰ ਉਹਦਾ ਹਨਾ,
ਹੋਰ ਹੁਣ ਤਾਂ ਹੀ ਤਾਂ ਪੂਰਾ ਘੈਂਟ ਹੈ, ਕਿਤੇ ਕੋਈ ਲੱਗਾ ਹੀ ਨਹੀਂ ਹੈਗਾ। ਇੰਡੀਕੇਟਰ ਉਹ ਲੱਗਿਆ ਪਿਆ, ਮੂਹਰਲੇ ਨੂੰ ਪਤਾ ਨਹੀਂ ਕੀ ਹੋ ਰਿਹਾ।
<laughs> ਘੈਂਟ ਕਿਹੜੇ ਪਾਸਿਓਂ?
ਇਧਰੋਂ ਹੀ ਚੰਬੜ ਗਈਆਂ ਤਾਂ ਬਾਈ। ਇੱਧਰਲੇ ਪਾਸੋਂ ਨਾ ਲੱਗੋ, ਇੱਥੇ ਮਿੱਟੀ ਲਾਉਣੀ ਆ, ਇੱਥੇ ਨਾ ਲੱਗੋ, ਚੱਕਣੀ ਆ ਮਿੱਟੀ ਮੁੱਟੀ ਸਾਰੀ।
ਉਹ ਤੋਂ ਨਿਕਲਦੀ ਤਾਂ ਨਹੀਂ ਉਹ ਲੀਟਰ ਜੇ ਚ ਦਵਾਈ ਹੈ।
ਬੜਾ ਹਟ ਕੇ ਉੱਧਰ ਲੱਗ ਜਾਓ ਜਾਂ ਪਰਾਂ ਨੂੰ,
ਹਾਂ,
ਉਹ ਲੀਟਰ ਜੇ ਚ ਦਵਾਈ ਨਿਕਲਦੀ ਤਾਂ
ਉੱਧਰ ਹੀ ਲੱਗ ਜਾਓ।
ਨਿਕਲਦੀ ਆ, ਤੈਨੂੰ ਨੀ ਪਤਾ, ਨਿਕਲਦੀ ਆ, ਨਿਕਲਦੀ
ਹੈ ਨਹੀਂ।
ਹਾਂ, ਮਿੱਟੀ ਹੋ ਗਈ ਕੀ
ਆ। ਕਹਿੰਦੀ ਉਹ ਲੀਟਰ ਚ ਦਵਾਈ ਨਿਕਲਦੀ ਤਾਂ ਹੈ ਨੀ ਜਿਹੜੀ ਅੰਕਲ ਮਾਰ ਆ ਦੇ।
ਨਹੀਂ ਤਾਂ ਹੈ ਨਹੀਂ, ਕਿਤੇ ਖਾਲੀ ਤਾਂ ਨੀ ਘੁਮਾਈ ਜਾਂਦੇ ਵਿੱਚ।
ਨਾ ਨਾ, ਉਹ ਛਿੱਟਾ ਜਿਹਾ ਮਾਰਦਾ।
ਉਹਦਾ ਬੂੰਦਾਂ ਹੀ ਡਿੱਗਦੀਆਂ ਹੁੰਦੀਆਂ ਜੀ।
ਇਹ ਥੋੜੇ ਡਿੱਗੇ
ਇਹ ਤਾਂ ਇੰਨੀ ਕੀ ਡਿੱਗੂਗੀ। ਕਿੱਧਰ ਗਈ ਆ ਹੁਣ? ਉੱਧਰ ਜਾਂਦੀ ਹੋ?
ਉਹ ਜਾਂਦੇ ਨੇ,
ਹੋਰ ਉਹ ਤਾਂ ਉੱਥੇ
ਮੈਂ ਵੀ ਲਾ ਕੇ ਦੇਖਣਾ ਸੀਗਾ।
ਪਰ ਇੱਧਰ ਤਾਂ ਹੋਏਗਾ। ਨਾ ਪਾਣੀ ਚੱਲਦਾ ਚ
ਆ ਜਾ।
ਚੱਲ
ਪਾਈ ਜਾਂਦੇ ਆ। ਮੈਂ ਬੰਦ ਕਰਦਾ ਹੁਣ ਉਹ।
ਆ ਜਾ।
ਜਾ ਸੇਵਕਾ ਕਰ ਬਾਈ, ਬੰਦ ਕਰ ਜਾ ਕੇ ਤੇਰੇ
ਉਹ ਆਉਂਦਾ ਗਾ।
ਉਹ ਨੱਕਾ ਬੰਦ ਕਰ ਦੇ, ਇੱਥੇ ਛੱਡ ਦੇ ਘੰਟਾ ਕ ਚਾਚਾ, ਤੋਂ ਬਾਅਦ ਵੱਢ ਲਈ ਪਾਣੀ
ਕੌਣ ਆਉਂਦਾ?
ਤਮਾ
ਤੂੰ ਫਿਰ ਘੰਟਾ ਕ ਪਾ ਦਨੇ ਚ ਮਹਾ। ਇਹ ਵੀ ਵੱਢ ਲਈ, ਲੈ ਜਾਏਗਾ ਦੋਨਾਂ ਦਾ
ਨਿੰਬੂਆਂ ਨੇ ਫਲ ਚੱਕ ਲਿਆ।
ਜਾ ਆ।
10ਵੇਂ ਮਹੀਨੇ ਲੱਗਣਗੇ। ਮੰਮਾ, ਪਹਿਲਾਂ ਫੋਨ ਕਿੱਥੇ ਰੱਖਤਾ? ਆ ਦੇ ਪਿਆ।
ਅਮਰੂਦ ਵੀ ਲੱਗ ਰਹੇ ਹੈਗੇ।
ਉਹ ਮਾਂ ਸਵੇਰ ਨੂੰ ਪਾਣੀ ਨਹੀਂ ਹੋਣਾ ਇਹ 'ਚ ਯਾਰ, ਫਿਰ ਲਾਉਣਗੇ।
ਨਿੰਬੂ ਛੋਟੇ ਛੋਟੇ ਲੱਗ ਰਹੇ ਆ।
ਹੈ ਹਾਂ, ਫਲ ਚੱਕ ਰਹੇ।
ਉਹ ਚ ਵੱਢ ਦੇ, ਉਹ ਉੱਥੋਂ ਨੱਕਾ ਲਾ ਆਈ, ਇਹ ਚ ਨੱਕਾ ਲਾ ਦੇ, ਘੰਟਾ ਕੁ ਪੈ ਜਾਣਗੇ। ਘੰਟੇ ਨੂੰ ਤਾਂ ਹੋਊ।
ਬਾਈ ਨੇ, ਚਾਚੇ ਨੇ, ਉਹਨੇ ਬੂਟ ਤਾਂ ਆਪਦੇ ਉਹ ਚੱਕਣ ਕਿੱਧਰ ਲੈ ਗਿਆ? ਢੰਗ ਦਾ ਉਹ ਆਉਂਦਾ ਜਿੱਤੇ, ਉਹਨੂੰ ਵੀ ਦੇ ਦੇ ਜਾ।
ਉਹ ਨੀਮਾ ਆਪ ਤਾਂ ਥੱਲੇ ਆ, ਆਏ ਕੋਲਾ ਰੁਕ ਜੇ ਕਮਰਾ ਇੱਟਾ ਕੋਲਾ ਇਹਦੇ ਵੀ ਥੱਲੇ ਨੂੰ ਆ। ਵਜਨੀਦਾਰ ਹੈ।
ਵਾਓ, ਕਿੰਨਾ ਘੈਂਟ ਨਜ਼ਾਰਾ ਹਨਾ ਇਹ, ਦਿਲ ਕਿੰਨਾ ਹਾਂ ਜਾ ਵੀ ਮੇਰਾ ਤਾਂ ਆਪ।
ਉਹ ਅੱਜ ਹੀ ਕਰਦਾ ਨਾ ਵੀ ਵੇਲੇ ਜਾਈਏ ਉੱਥੇ ਲਿਆ।
ਇਹ ਕਿੱਧਰ ਨੂੰ ਦੇਖ,
ਹਾਂ ਮਾਂ,
ਉਧਰ ਦੇਖ।
ਉਹ ਉਹਨਾਂ ਦੇ ਲਾਉਂਦੇ ਨੇ ਝੋਨਾ,
ਅਰੇ ਵਾਹ, ਸੋ ਬਿਊਟੀਫੁਲ ਹੈ।
ਉਹਨਾਂ ਵਾਲੇ ਨੇ ਚਾਚੇ ਕੇ ਲੁੱਲੀ।
ਹਾਂ, ਉਧਰ ਲਾਉਂਦੇ ਨੇ ਉਹ, ਆਹ ਅੰਕਲ ਹੈਗਾ, ਉਹਨਾਂ ਦੀਆਂ ਬੁੜੀਆਂ ਨੇ ਉਹ।
ਹਾਂ ਅੱਛਾ,
ਹਾਂ
ਚੱਕ ਲਾ, ਉਹ ਖੜਾ ਗਾ, ਚੱਕ ਲਾ।
ਲੈ।
ਹੋ ਜਾ ਸ਼ੁਰੂ ਬਈ। ਝੋਨਾ ਸਿੱਧਾ ਨਹੀਂ ਹੋਣਾ ਚਾਹੀਦਾ, ਨਾ ਬਾਹਲਾ ਸੰਘਣਾ ਹੋਣਾ ਚਾਹੀਦਾ ਗਾ। ਜੜ ਪੂਰੀ ਲੱਗਣੀ ਚਾਹੀਦੀ,
ਸਾਲਾ ਡੂੰਘਾ ਤਾਂ ਨਹੀਂ ਇਹ।
ਜੜ ਪੂਰੀ ਲੱਗਣੀ ਚਾਹੀਦੀ ਹੈ,
ਸੱਚੀ ਇਹ ਬਹੁਤ ਡੂੰਘਾ ਗਾ ਇਹ।
ਹੋਰ ਵਿੱਚ ਖੁੱਭ ਜਾਂਦਾ ਬੰਦਾ।
ਜਿਹਨੂੰ ਕੋਈ ਬਾਹਲੀ ਦੁੱਖ ਤਕਲੀਫ ਆ, ਇੱਥੇ ਆਓ ਮੈਦਾਨ 'ਚ। ਜਿਹਨੂੰ ਝੋਨੇ ਵਾਲੇ 'ਚ ਲੱਗੇ ਪਤਾ ਫਿਰ।
ਟੈਨਸ਼ਨ ਫਰੀ।
ਸਹੀ ਗੱਲ ਹੈ ਨਾ ਵੀਰੇ? ਹਾਂ, ਜਿਹਦੇ ਚਲੂਣੇ ਵੱਧ ਲੜਦੇ ਆ, ਝੋਨੇ ਵਾਲੇ ਬਾਂਹ 'ਚ ਆ ਕੇ ਲਿਟੋ,
ਹਟ ਜਾਣਗੇ।
ਹਟ ਜਾਣਗੇ। ਸਹੀ ਗੱਲ ਆ। ਉਰੇ ਆ ਜਾ ਗੁੱਡੀ, ਐਂ ਦੱਬਣਾ ਹੁੰਦਾ ਬਸ।
ਖਾਲ ਗਿੱਲਾ ਤਾਂ ਨਹੀਂ?
ਮੇਰੇ ਵਾਲੇ ਤਾਂ ਬਹੁਤ ਲੱਗਣਗੇ ਝੋਨਾ। ਕਿੰਨੇ ਕਿੰਨੇ ਸਿੱਧੀ ਲੱਗਦੇ ਆ, ਬਾਹਲੀ ਸਿੱਧੀ ਲੱਗਦੇ ਆ।
ਤੈਨੂੰ ਦੱਸਤਾ ਬਸ, ਨਾ ਸਿੱਧਾ ਨਾ ਸੰਘਣਾ।
ਦੇਖੋ ਜੀ, ਇਹ ਲੇਬਰ ਨਵੀਂ ਹੈਗੀ, ਜੇ ਬਾਅਦ ਘਾਟ ਹੋਈ ਕੋਈ ਗੱਲ ਨਹੀਂ, ਮਾਫ ਕਰ ਦਿਓ। ਔਖਾ ਬਾਈ ਕੰਮ, ਔਖਾ ਕੰਮ, ਔਖਾ।
ਹੋਰ
ਸਲੂਟ ਆ ਬਈ ਜਿਹੜੇ ਝੋਨਾ ਲਾਉਂਦੇ ਨੇ ਉਹਨਾਂ ਨੂੰ, ਭੈਣ ਭਰਾਵਾਂ ਨੂੰ। ਸੱਚੀ ਗੱਲ ਆ,
ਕੀ ਕਰੀਏ, ਮਜਬੂਰੀ ਹੈ।
ਸਹੀ ਗੱਲ ਆ, ਮਜਬੂਰੀ ਕਰਾਉਂਦੀ ਆ ਸਾਰਾ ਕੁਝ।
ਹਾਂ।
ਭੈਣੇ, ਹੁਣ ਤਾਂ ਇਹੋ ਜਿਹਾ ਕੁਛ ਹੀ ਆਉਂਦਾ।
ਭੈਣੇ, ਤੁਹਾਨੂੰ ਕਿੰਨਾ ਚਿਰ ਹੋ ਗਿਆ ਝੋਨਾ ਲਾਉਂਦੇ ਨੂੰ?
ਬਥੇਰੇ ਹੀ ਸਾਲ ਹੋ ਗਏ ਨੇ।
ਤਾਂ ਵੀ?
ਹੋ ਗਏ ਨੇ 25 ਸਾਲ।
ਅੱਛਾ, ਆਪਦੇ ਪੇਕੇ ਵੀ ਲਾਇਆ?
ਹਾਂ, ਔਰ ਉੱਥੇ ਕਿਹੜਾ ਪਲੰਗ ਤੇ ਸਮਾਇਆ ਸੀ ਇਹਨਾਂ ਨੇ।
ਠੀਕ।
ਕਹਿੰਦੀ ਉੱਥੇ ਕਿਹੜਾ ਪਲੰਗ ਤੇ ਸਵਾ।
ਸੱਚੀ ਐਂ ਕੀਤਾ ਸੀ?
ਹੋਰ।
ਆਏ ਹਾਏ, ਫਿਰ ਤਾਂ ਮਾੜੀ ਹੋਈ।
ਹੋਰ ਐਦੋਂ ਮਾੜੀ ਕਿਵੇਂ ਹੋਊਗੀ?
ਹੁਣ ਇੱਥੇ ਆ ਗਈ।
ਲਓ ਵੀ, ਅੱਜ ਨਵਾਂ ਮੈਂਬਰ ਜੁੜ ਗਿਆ ਝੋਨੇ ਵਾਲੇ ਦਾ।
ਹੋਰ ਇੱਥੇ ਆ ਗਿਆ ਹੁਣ ਬੋਹਾ ਚਲਾਨ ਨੂੰ ਜੀਰੀ।
ਆਈ ਲਾਉਂਦੇ ਹੁੰਦੇ ਆ। ਆ ਠੀਕ ਆ ਭੈਣੇ, ਦੇਖੀ।
ਹਾਂ ਠੀਕ ਹੈ, ਲਾਈ ਚੱਲ।
ਚਾਹੇ ਪੱਟ ਪੱਟ ਕੇ ਠੀਕ ਕਰਨ ਮੇਰੇ। ਉਹ ਵੀਡੀਓ ਨਹੀਂ ਬਣਾਉਂਦੇ ਹੁੰਦੇ ਜਿਹਨੂੰ ਕੋਈ ਹੈ ਕੀ ਕਰਦੇ?
ਲਾਈ ਚੱਲ, ਨਾਲੇ ਕੱਦੂ ਉਰੇ ਆ ਜਾਊਗਾ।
ਇੱਥੇ ਉੱਚਾ ਜਿਹਾ ਹਨਾ।
ਕੌਣ ਉੱਤਮ ਅੰਕਲ?
ਹੁਣ ਪਰਮਾਤਮਾ ਅੱਗੇ ਅਰਦਾਸ ਕਰੋ ਵੀ ਸਾਡਾ ਝੋਨਾ ਵਧੀਆ ਚੱਲ ਪਏ।
ਅਸੀਂ ਬਥੇਰੀ ਕਰੀ ਜਾਂਦੇ ਹਾਂ ਅਰਦਾਸ ਤੇ ਵਧੀਆ ਚੱਲੇ ਜੀਰੀ ਸੋਡੀ।
ਵਿਚਾਰੀਆਂ ਨੂੰ ਉੱਥੇ ਉਹ ਲਾਉਂਦਿਆਂ ਦਾ ਬੁਰਾ ਹਾਲ ਹੋ ਰਿਹਾ, ਅਰਦਾਸ ਕੀ ਕਰਨਾ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ।
ਹੋਰ
ਚਲੋ ਜੀ,
ਅਸੀਂ ਤਾਂ ਜਿਹਦੇ ਲਾ ਕੇ ਆਉਂਦੇ ਆ ਉਹਦੇ ਐਂ ਕਹਿੰਦੇ ਆ ਵੀ
ਬਸ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਜੀਰੀ ਵਧੀਆ ਚੱਲੇ।
ਫੇਲ ਆ ਬਈ,
ਸਤਿ ਸ੍ਰੀ ਅਕਾਲ।
ਕਾਮਯਾਬ ਨਹੀਂ।
ਅੱਗੇ ਤਾਂ ਤੁਰਿਆ ਨਹੀਂ ਜਾਂਦਾ ਹੈਗਾ। ਓ ਹੋ ਹੋ,
ਉੱਥੇ ਤੋਂ ਗਿਆ,
ਔਖਾ ਬਈ ਕੰਮ ਔਖਾ।
ਉੱਥੇ ਤੋਂ ਗਿਆ ਖਾਲ ਚ।
ਐ ਤੇ ਨਹੀਂ ਪਾਣੀ ਹੈਗਾ।
ਇਹ ਚ ਕਿੱਥੇ ਆ? ਚੱਪਲਾਂ ਚੱਕ ਲਾ।
ਕਹਿੰਦੇ ਉਹਦੇ ਕੰਨ ਕੋਲ ਜਾ ਕੇ ਚੰਗਿਆੜ ਮਾਰੀ, ਉਹ ਕਹੀ ਜਾਂਦੇ ਨੇ ਉੱਤੋਂ।
ਹੋਰ ਉਹਨੂੰ ਕਾਕੀ ਕਹ, ਇੱਕ ਤਾਂ ਸੁਣਦਾ ਨਹੀਂ ਹੈਗਾ ਉਹਨੂੰ।
ਉਹਨੇ ਉਹ ਜਾਣ ਕੇ ਨਹੀਂ ਸੁਣਦਾ, ਸੁਣਦਾ ਤਾਂ ਹੈਗਾ।
ਨਹੀਂ ਨਹੀਂ ਸੁਣਦਾ ਨਹੀਂ। ਅਸੀਂ ਕੀ
ਕਈ ਵਾਰ ਤਾਂ ਭੈਣੇ ਉਹਨੂੰ ਮਾੜੀ ਜਿਹੀ ਗੱਲ ਸੁਣ ਜਾਂਦੀ ਹੈ।
ਅਸੀਂ ਇਹਨੂੰ ਕੁਛ ਆਖੀ, ਸਾਨੂੰ ਕੁਛ ਦੱਸੇ।
ਉਹ ਕਈ ਵਾਰ ਮਾੜੀ ਜਿਹੀ ਗੱਲ ਸੁਣ ਜਾਂਦੀ ਹੈ। ਫੋਨ ਤੇ ਕਿਵੇਂ ਹੌਲੀ ਬੋਲਦਾ, ਉਦੋਂ ਕਿਵੇਂ ਸੁਣਦਾ ਉਹਨੂੰ?
ਚੱਲ ਜੀ, ਆਪਣੇ ਵਾਲੀ ਮੋਟਰ ਤੇ ਉੱਥੇ ਹੀ ਧੋ ਲਾਂਗੇ ਦੀਦੀ।
ਅਸੀਂ ਤਾਂ ਇੱਥੇ ਬਥੇਰਾ ਬੋਲ ਮਾਰਿਆ ਵੇ ਤਾਇਆ ਵੇ ਬਾਬਾ ਵੇ, ਸੁਣਦਾ ਹੀ ਨਹੀਂ।
ਆਏ ਤਾਂ ਅਸੀਂ ਬਥੇਰਾ ਕੰਨ ਕੋਲੇ ਹੋ ਕੇ ਆਵਾਜ਼ ਮਾਰਦੇ ਆ ਉਹਦੇ।
ਆ ਜਾ, ਉੱਥੇ ਹੀ ਧੋ ਲਾਂਗੇ। ਕਿੱਥੇ ਉਹ ਭਾਰੀ ਜਿਹਾ ਪਿਆ ਵਾ।
ਲੈ
ਇਹ ਚੱਲ ਰਿਹਾ ਖਾਲ।
ਤੁਹਾਡੇ ਜਾਂਦਿਆਂ ਨੂੰ ਰੋਟੀ ਬਣੀ ਪਈ ਹੋਊ ਭੈਣੇ?
ਬਣਾਵਾਂਗੇ ਜਾ ਕੇ। ਮੈਂ ਇਹਨਾਂ ਦੇ ਤਾਂ ਬਣੀ ਹੁੰਦੀ, ਮੈਂ ਬਣਾਉਣੀ ਜਾ ਕੇ।
ਜਾ ਕੇ ਪਿੱਛੇ ਤੂੰ ਇਕੱਲੀ ਬਣਾਉਣੀ ਆ, ਉਹਨਾਂ ਦੇ ਬਣੀ ਹੁੰਦੀ ਆ। ਪਿੱਛੇ ਬੁੜੀਆਂ ਹੈਗੀਆਂ, ਬਹੂਆਂ?
ਨਾ ਕੁੜੀਆਂ ਨੇ, ਇੱਕ ਦੀ ਤਾਂ ਕੁੜੀ ਹੈਗੀ, ਮੁੰਡੇ ਦੇ ਘਰ ਵਾਲੀ ਹੈਗੀ, ਉਹਦੀ ਕੁੜੀ ਆ, ਉਹਨਾਂ ਦੀ ਮੰਮੀ ਹੈਗੀ।
ਤੇਰਾ ਨੀ ਕੋਈ ਹੈਗਾ ਪਿੱਛੇ।
ਮੈਨੂੰ ਆਪ ਨੂੰ ਕਰਨੇ ਪੈਂਦੇ।
ਔਖਾ
ਹੋਰ ਸਾਰਾ ਦਿਨ ਕੰਮ ਕਰਕੇ।
ਔਖਾ ਭਾਈ, ਬਹੁਤ ਔਖਾ, ਬਹੁਤ ਔਖਾ। ਧੰਨ ਦਿਓ ਭਾਈ ਤੁਸੀਂ, ਰੱਬ ਇਹੋ ਜਿਹਾ ਤੈਨੂੰ ਕਿਸੇ ਨੂੰ ਨਾ ਰੱਖੇ।
ਆ ਬਾਈ ਕੱਲੀ ਅੱਜ ਹੀ ਲਾਉਂਦਾ ਵਾ।
ਹੈਂ?
ਇਹ ਬਾਈ ਉਹਨਾਂ ਨਾਲ ਰੁੱਸ ਗਿਆ।
ਇਹਦਾ ਪੌਲ ਪੌਲ ਵਾਲਾ ਹੈ।
ਚੌਲ ਖਾ ਲਓਗੇ?
ਲੈ
ਕਿੰਨੀ ਦੇ ਦੋ ਉਹ ਮੋਟਰ ਤੇ ਚੱਲੋ।
ਲੈ
ਉਹ
ਜਾਓਗੇ ਤੁਸੀਂ ਨਾਲ?
ਉਹ ਖਾਲਸੇ ਨੇ ਖਾਣਾ ਉਹਨੂੰ ਜਾ ਦੇ ਦੇ ਚੌਲ ਉੱਥੇ ਖਾਣਾ।
ਫਿਰਦਾ ਉੱਤਮ।
ਕਿੱਥੇ ਆ ਉਹ?
ਉਹ ਬੈਠਾ।
ਲੈ ਫਿਰ ਉੱਥੇ ਉੱਥੇ ਦੇ ਦਾਂਗੇ।
ਹੱਥ ਧੋ ਲਾ ਉੱਥੇ।
ਉਹ ਚਮਚਾ ਆਪਣਾ ਤਾਂ ਨਹੀਂ? ਉਹ ਚਮਚਾ।
ਅਸੀਂ ਜਾਂਦੇ ਮੋਟਰ ਤੇ ਜਾਵਾਂਗੇ।
ਉੱਥੋਂ ਭਾਂਡੇ ਚੱਕ ਕੇ ਲਿਆਂਦੇ ਨੇ ਮੋਟਰ ਤੇ।
ਹਾਂ, ਅਸੀਂ ਘਰੋਂ ਤਿੰਨ ਚਮਚੇ ਲਈਆਂ ਸੀ।
ਤਿੰਨ ਚਮਚੇ ਸੀ ਆਪਣੇ ਬਸ।
ਚੱਲ ਦੋ ਕੁ ਭਾਂਡੇ ਲੈ ਆ, ਬਾਕੀ ਦੇਖਾਂਗੇ ਰੇ ਤੂੰ।
ਚਮਚਾ ਕਰੂ ਆ ਜਾ ਜੀ, ਆ ਜਾਓ, ਚੱਲੀਏ ਜੀ ਮੋਟਰ ਤੇ ਲੈ ਕੇ ਚੱਲਦੇ ਆ ਤੁਹਾਨੂੰ, ਨਹਿਰ ਹੋਈ ਨਹਿਰ ਦਿਖਾਉਂਦੇ ਆ।
ਵੱਟੇ ਵੱਟੀ ਵੱਢ ਲਾ ਸਿੱਧੇ, ਮੈਂ ਉਹਨਾਂ ਚਾਰ ਗੇੜੇ ਲਾ ਕੇ ਫਿਰ।
ਵਾਓ, ਖਾਲ ਤਾਂ ਚੱਲੀ ਜਾਂਦਾ ਉਹ।
ਉਹ ਕੋਲੇ ਵਗ ਜਾ, ਕੋਲੇ ਕੋਲੇ ਵਗ ਜਾ, ਕੋਲੇ ਇੱਥੇ ਹੀ ਖੜਾ ਹੈਗਾ।
ਚੱਲ ਬਾਈ।
ਆਹ ਤੇ ਖਾਲ ਜੇ ਤੇ ਪਾਣੀ ਤੇ ਮਾਰ ਦੇ ਦੀ ਥੱਲੇ ਨੂੰ ਕਰਕੇ। ਫੋਨ ਨਾ ਸਿੱਟ ਦੇ ਵਿੱਚ ਕਿਸੇ ਵਿੱਚ ਵੀਡੀਓ ਸ਼ੂਟ ਹੋਵੇ, ਮੇਰਾ ਕੰਮ ਜਿਹਾ ਬਣ ਜੇ ਇੱਥੇ ਹੀ, ਪੱਥਰਾਂ ਨੂੰ ਤਾਂ ਹੋ ਜੇ।
ਨਹੀਂ, ਕਿਤੇ ਵਿੱਚ ਇਹੀ ਜਿਹੀ ਵੀਡੀਓ ਬਣੇ ਹੈ।
ਆਹ ਦੇਖ ਲਓ ਸਾਰੇ ਗਾਇਸ ਆਪਣੇ ਪੱਠੇ ਨੇ, ਆਹ ਵਾਲੇ, ਆਹ ਵਾਲੇ ਵੀ ਸਾਰੇ, ਆ ਸਾਰੇ ਆਪਣੇ ਪੱਠੇ ਨੇ ਦੇਖੋ। ਸਹੀ ਦਾ ਕਰ
ਜਾਮਣ ਕਿੱਥੇ? ਸਹੀ ਹੈ। ਜਾਮਣ ਕਿੱਥੇ?
ਦੋ ਇਹ ਤੇ ਮਾਰ ਥੱਲੇ। ਖਾਲ ਟੱਪ ਕੇ ਆਉਣਾ ਪਊ।
ਉਹ ਆਪਣੀ ਪੌਦ ਆ ਜੀ, ਪਨੀਰੀ ਹੋ ਜਾ।
ਖਾਲ ਦੇ ਵਿੱਚ ਦੀ ਹੋ ਜਾਂਦਾ ਨਾ ਆਪਣ।
ਤੂੰ ਖੋਬ ਜੇਗੀ ਵਿੱਚ ਗਿੱਲੇ ਖਾਲ ਦੇ।
ਇਹ ਮੈਂ ਚੱਪਲਾਂ ਲਾਉਣੀਆਂ ਸੀ।
ਚੱਪਲਾਂ ਲਾ ਦੇ, ਲੈ ਮੈਨੂੰ ਫੜਾ ਦੇ ਆ ਕਿੰਨੀ। ਚੱਪਲਾਂ ਲਾ ਕੇ ਹੱਥ 'ਚ ਫੜ ਲਾ, ਤੋੜ ਲਈ ਉੱਧਰ।
ਹਾਂ, ਆਹੀ ਕਰਨਾ ਪਊਗਾ।
ਦੇਖੋ ਜੀ, ਖੁੱਭ ਗਈ ਵਿੱਚ ਖਾਲ ਦੇ, ਖਾਲ ਦੇ ਵਿੱਚ ਖੁੱਭ ਗਈ,
ਦੇਖੋ ਜੀ ਕਹਿੰਦੀ ਖੁੱਬ ਗਈ ਵਿੱਚ। ਦੇਖੋ ਜੀ ਵਿੱਚ ਖੁੱਬ ਗਈ।
ਗਿੱਲੇ ਖਾਲ 'ਚ ਖੁੱਭ ਗਈ।
ਆ ਨਹੀਂ, ਹਾਏ ਮੰਮੀ, ਆ ਨਜ਼ਾਰੇ ਕਿਤੇ ਮਿਲਣੇ ਆਗੇ ਸੱਚੀ। ਸਵਰਗ ਆ, ਸਵਰਗ ਨੇ ਜੀ ਖੇਤ ਸਵਰਗ। ਨਾ ਵੀ ਤਿਲਕਣਾ ਮੇਰਾ ਨਾ ਸਵਰਗ ਹੋ ਜਾਂਦੀ, ਗਿੱਟਾ ਟੁੱਟ ਜੇ ਵਿੱਚ ਹੋ ਰਹੀ ਆ ਜਲਬ ਲੱਗੀ ਪਈ ਆ।
ਜਲਬ ਜੀ ਜੰਮ ਰਹੀ ਹੈ ਨਾ ਹੁਣ, ਉਹ ਉਰਾ ਨਾ ਤੁਰਿਆ ਆਵੇ।
ਆ ਫੜ ਲਓ ਹੱਥ 'ਚ ਚੱਪਲਾਂ ਗਾਈਜ਼। ਮੇਰਾ ਤਾਂ ਸਾਰਾ ਪਜਾਮਾ ਵੀ ਉਮਾ ਲਿਬੜ ਗਿਆ। ਆ ਆਪਣੀ ਪੌਦ ਆ ਗਈ ਸਾਰੀ, ਦੇਖੋ ਕਿੰਨੀ ਸੋਹਣੀ ਹੋ ਰਹੀ ਆ। ਆਹ ਵਾਲੀ ਪੌਦ ਲੱਗੀ।
ਹਾਂ, ਇਹ ਕਹਿੰਦੇ ਪੱਟੀ ਨਹੀਂ ਜਾਂਦੀ ਹੈ, ਕੀ ਗੱਲ?
ਇਹ ਜਿਹੜੇ ਚ ਕੰਪਿਊਟਰ ਕਰਾਉਣ ਨਹੀਂ ਲਾਇਆ ਨਾ, ਉਹ ਕਰੜੀ ਹੋ ਗਈ ਪ੍ਰਦੀਪ ਦਾ।
ਪਾਪੇ ਦਾ ਫੋਨ ਹੈ।
ਪਾਪੇ ਕੋਲੇ ਉਹ। ਇਹ ਦੀਦੀ ਧਿਆਨ ਨਾਲ ਆਈ, ਕੈਮਰਾ ਨਾ ਡਿੱਗ ਚਾਹੇ ਵਿੱਚ ਦੀ ਹੋ ਜਾ ਪੌਦ ਦੇ।
ਧਿਆਨ ਨਾਲ ਹੀ ਆਉਂਦੀ ਹਾਂ। ਨਾ ਮੈਂ ਇੱਧਰ ਆ, ਕੈਮਰਾ ਤਾਂ ਪੌਦ ਕਨੀ
ਨਹੀਂ ਪਤਾ।
ਸੁੱਕਾ ਹੈ।
ਤੁਹਾਡਾ ਫੋਨ ਪਤਾ ਕਿੱਥੇ ਹੁਣ?
ਹਾਂ, ਮੇਰਾ ਫੋਨ ਤਾਂ ਗੱਡੀ 'ਚ ਪਿਆ, ਉਹ ਤਾਂ ਬੰਦ ਹੈ।
ਕਿੱਥੇ?
ਹਰਮਿੰਦਰ ਕੱਲ ਭੱਜ ਗਿਆ ਏ।
ਨਹੀਂ, ਕਹਿੰਦਾ ਮੈਂ ਫੋਨ ਫੜਾਇਆ, ਮੈਂ ਆ ਗਿਆ ਮੈਂ। ਅੱਛਾ, ਵੱਡਾ ਤਾਂ ਫਿਰ ਉਹਦਾ ਟਾਈਮ ਹੋ ਗਿਆ ਉਹਦਾ, ਤੈਨੂੰ ਪਤਾ ਨਹੀਂ। ਉਹਨੂੰ ਪਤਾ ਨਹੀਂ ਸੀ, ਇਹਨੇ ਦੱਸਿਆ ਹੀ ਨਹੀਂ ਜਵਾਕ ਜਿਹੇ ਨੇ ਫੋਨ ਕਰਕੇ। ਮੈਂ ਕਿਹਾ ਹਜੇ ਕਿੱਥੇ ਆਇਆ ਹੋਊਗਾ। ਭਾਈ ਔਖਾ ਵੱਟ ਤੇ ਤੁਰਨਾ। ਤੂੰ ਮੈਨੂੰ ਕਿੱਧਰ ਲੈ ਆਈ? ਤੇਰੇ ਫੋਨ ਦਾ ਡਰ ਆ ਮੈਨੂੰ ਆਪਦਾ।
ਲਓ ਜੀ, ਦੇਖੋ ਨਹਿਰ ਹੌਲੀ ਹੌਲੀ ਭਰ ਜੂਗੀ ਇਹ, ਅੱਜ ਹੀ ਚੱਲੀ ਆ ਹਜੇ, ਬਸ ਹੌਲੀ ਹੌਲੀ ਆ ਜੂਗੀ ਛੇਤੀ। ਇੱਧਰ ਵੀ ਉੱਧਰ ਵੀ ਮੋਟਰਾਂ ਚੱਲੀ ਜਾਂਦੀਆਂ ਨੇ ਪਰਲੇ ਬੰਨੇ ਵੀ। ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੈਗੀ। ਉੱਥੇ ਗਰਮੀ ਘੱਟ ਲੱਗਦੀ ਸੀ ਜਿੱਥੇ ਝੋਨਾ ਲਾਉਂਦੇ ਸੀ, ਇੱਥੇ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੈਗੀ। ਤੇ ਆਪਾਂ ਆਏ ਸੀ ਖੇਤ ਜੀ ਕੜਾਹੀ ਲੈ ਕੇ ਚੌਲਾਂ ਦੀ। ਟਾਈਮ ਤਾਂ ਵਾਹਵਾ ਹੋ ਗਿਆ, 6:45, 6:30, 6:45 ਦਾ ਟਾਈਮ ਹੋ ਗਿਆ। ਬਸ ਆਪਾਂ ਜਾਣੇ ਹੀ ਆਗੇ ਤਕਰੀਬਨ ਹੁਣ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ, ਕਮੈਂਟ ਕਰਕੇ ਦੱਸਿਓ ਤੁਸੀਂ ਕਿਵੇਂ ਲੱਗਦੀ ਹੈ ਤੁਹਾਨੂੰ ਵੀਡੀਓ। ਤੇ ਇੱਧਰ ਪਿੱਛੇ ਆਹ ਵਾਲਾ ਕੱਦੂ ਕਰ ਰੱਖਿਆ ਨਾ, ਇਹ ਪੈਪ ਪਾਈ ਹੋਈ ਆ ਉੱਧਰ ਪਾਣੀ ਛੱਡਣ ਵਾਸਤੇ। ਤੇ ਉਹ ਉੱਧਰ ਆਪਣੇ ਉਹ ਉੱਥੇ ਆਪਣੇ ਉਹ ਟਰੈਕਟਰ ਖੜਾ ਨਾ ਜਿੱਥੇ, ਉੱਥੇ ਝੋਨਾ ਲੱਗੀ ਜਾਂਦਾ ਗਾ। ਤੇ ਚੱਲਦੇ ਆ ਹੁਣ ਆਪਾਂ ਥੱਲੇ, ਥੱਲੇ ਚੱਲਦੇ ਆ ਥੱਲੇ। ਆ ਗਈ।
ਆ ਲੈ ਜਾਓ ਜੀ ਭਾਂਡੇ, ਬਾਟੀਆਂ ਨਾ ਕੋਈ ਵੀ ਛੱਡੇ ਉੱਥੇ, ਆਪਣੀਆਂ ਸਾਰਿਆਂ ਲੈ ਜਾਓ ਇੱਥੋਂ ਤੋਂ।
ਆ ਵੀ ਬਾਟੀ।
ਰੋਜ਼ ਭਾਂਡੇ ਧਰਦੇ ਸੀ, ਇੱਕ ਕੌਲਾ ਇੱਕ ਬਾਟੀ, ਪਤਾ ਨਹੀਂ ਕਿੱਧਰ ਭੱਗ ਗਏ, ਲੈ ਰਾਤ ਦਾ ਪੈਰ ਲਾ ਕੇ ਉਰੋਂ।
ਕੀ? ਆ ਦੇ ਦੋ ਅੰਕਲ, ਆ ਵਾਲੀ।
ਮਾਂਜਣਾ ਜੀ?
ਨਹੀਂ ਨਹੀਂ, ਦੇ ਦੋ ਦੇ ਦੋ।
ਤੇ ਜਦੋਂ ਵੀ ਕੜਾਹੀ ਲੈ ਕੇ ਆਈ ਉੱਥੇ ਚੌਲ ਕੱਢਣੇ ਸੀ ਉਹ ਤਾਂ ਪਹਿਲਾਂ ਨਾ ਕੱਢਤੇ।
ਕੱਢ ਤੇ ਕੱਢ ਤੇ ਕੱਢ ਤੇ ਕੱਢ ਤੇ।
ਹਾਂ।
ਇੱਥੇ ਨਾ ਵੱਟ ਨਹੀਂ ਸਹੀ ਵਧੀਆ ਹੈਗੀ। ਤੁਹਾਨੂੰ ਮੈਂ ਕੈਮਰਾ ਕਰਕੇ ਦਿਖਾਵਾਂ। ਬਹੁਤ ਕਿੰਨੀ ਸੋਹਣੀ ਲੱਗਦੀ ਹੈ। ਬਹੁਤ ਦੇਖੋ ਕਿੰਨੀ ਸੋਹਣੀ ਆ। ਆਪਾਂ ਉਹ ਉੱਥੇ ਜਾਣਾ ਜਿੱਥੇ ਉਹ ਗੱਡੀ ਖੜੀ ਆ ਆਪਣੀ।
ਦਮ ਚੜ ਗਿਆ, ਸਾਹ ਚੜ ਗਿਆ ਸਾਹ। ਲਾਤਾ ਆਂਟੀ, ਲਾਤਾ, ਬਸ ਹਟ ਗਏ।
ਕੱਖ ਵੱਢਣ ਲੱਗੇ।
ਹੈ?
ਮੈਸਾਂ ਵਾਸਤੇ ਕੱਖ।
ਕੱਖ ਵੱਢਦੇ ਹੋ?
ਹੋਰ।
ਤੁਹਾਡੇ ਮੱਝਾਂ ਹੈਗੀਆਂ?
ਹਾਂ।
ਕਿੰਨੀਆਂ ਮੱਝਾਂ ਨੇ?
ਇੱਕ।
ਇੱਕ ਮੱਝ ਆ ਗਈ।
ਹੋਰ।
ਦੁੱਧ ਦਿੰਦੀ ਆ? ਠੀਕ ਆ। ਲੈ ਫਾੜੇ।
ਇਹ ਕਹਿੰਦੇ ਮੈਂ ਜਦੋਂ ਘਰੇ ਗਿਆ, ਘਰੇ ਸੁੰਨ ਸਰਾਲ।
ਹੋਰ।
ਉਹ ਆ ਗਿਆ ਨਾ ਟਰੈਕਟਰ, ਇਹਨਾਂ ਟਰੈਕਟਰ ਤੇ ਸਾਈਡ ਤੇ ਕਰ ਇਹਨੂੰ।
ਠੀਕ ਆ। ਇਹ ਤਾਂ ਨਾ ਇਹ ਤਾਂ ਨਾ।
ਅੱਧੀ ਰਾਤ ਨੂੰ।
ਆ ਆਉਂਦਾ ਜੀ ਆਪਣਾ ਟਰੈਕਟਰ। ਇਧਰ ਨਾ ਸੋਹਣਾ ਲੱਗਦਾ। ਇਹ ਤੁਹਾਡਾ ਖੇਤ ਹੈਗਾ? ਆਪਣਾ ਖੇਤ ਆ। ਟਰੈਕਟਰ ਇੱਕ ਆਪਣਾ ਉਹ ਖੜਾ ਹੈਗਾ, ਇੱਕ ਆਪਣਾ ਆਹ ਸੀ।
ਆਹ ਪਤਾ ਨਹੀਂ ਹੈ ਓਏ ਅਰਸ਼।
ਬਣਾ ਰੇ।
ਚੌਲ ਬਾਹਲੇ ਸਵਾਦ ਨੇ ਹਨਾ।
ਹਾਂ, ਕਿੱਥੇ ਲੱਗੇ ਸੀ ਐਂ
ਇਹ ਕਿੰਨੀ ਰੌਣਕ ਲੱਗ ਰਹੀ ਹੈ ਖੇਤ ਹਨਾ।
ਹੋਰ ਅੱਜ ਕੱਲ ਕਾਹਦੇ ਨਾਲ
ਐ ਲੱਗਦਾ ਜਿਵੇਂ ਆਪਣਾ ਘਰ ਹੀ ਖੇਤ ਹੁੰਦਾ ਹਨਾ।
ਹੋਰ ਕਣਕਾਂ ਮੌਕੇ ਤੇ ਝੋਨਿਆਂ ਮੌਕੇ ਰੌਣਕ।
ਮੈਨੂੰ ਲੱਗਦਾ ਝੋਨਿਆਂ ਵਾਂਗ ਜ਼ਿਆਦਾ ਹੁੰਦੀ ਆ।
ਜਦੋਂ ਕਣਕ ਵੱਢੀ ਜਾਂਦੀ ਆ ਉਦੋਂ ਜਮੀ ਕਾਂ ਪੈਂਦੇ ਨੇਗੇ।
ਹੁਣ ਪਾਣੀ ਪੂਣੀ ਵੀ ਲੱਗਦਾ ਨਾ।
ਮਈ ਦੇ ਮਹੀਨੇ ਉਹ ਆਏ ਆ ਵੀ ਹੁਣ ਉਹ ਹੁੰਦਾ ਪਾਣੀ ਪੂਣੀ ਹੁੰਦਾ ਬਾਣਾ ਚ ਹਨਾ, ਹਰਿਆਲੀ ਹੁੰਦੀ ਆ।
ਇੱਧਰ ਉੱਤਮ ਸਿੰਘ ਥੱਕ ਕੇ ਟਰੈਕਟਰ ਤੇ ਬੈਠ ਗਿਆ ਹੁਣ।
ਹਾਂਜੀ ਨਾ ਤੇ ਚੜੀ ਉਹਨੇ ਮਸ਼ੀਨ ਤੇ
ਤਾਂ ਤੂੰ ਮਾਰਨਾ ਹੁਣ।
ਰੋਜ਼ ਆ ਜਾਵੇ ਉਰੇ ਹਨਾ। ਇਹ ਆ ਕਿਵੇਂ ਹੋ ਰਿਹਾ ਹੈ?
ਇਹ ਉਹੀ ਤਾਂ ਹੈਗਾ ਮੱਚਿਆ ਸੀ ਜਿਹੜਾ
ਇਹ
ਉਹ ਉਹੀ ਇਹੀ ਵੱਡਾ ਕਈ ਦਿਨਾਂ ਚ ਉਹ ਹੋਇਆ ਖੜਾ ਇਹ ਡਿੱਗ ਗਿਆ।
ਨਹੀਂ ਡਿੱਗਿਆ।
ਇੱਧਰਲੀ ਲੱਕੜ ਤੇ ਬਹਿ ਜਾ।
ਆਈ ਵਾਲਾ ਟੂਲ ਚ ਧਰ ਦੇ। ਆਓ ਫੱਟੀ ਲੈ ਚੱਕ ਕੇ ਫੱਟੀ ਪਾ ਇਸ ਧਰ ਦੇ।
ਕੰਮ ਨਿਬੜ ਗਿਆ ਤੁਹਾਡਾ?
ਉਹ ਜਾਣ ਤੇ ਆਉਣਾ।
ਨਾ ਤੁਹਾਡਾ ਕਹਿੰਦੀ ਆ।
ਕੰਮ ਨਿਬੜ ਕਿੱਥੋਂ ਗਿਆ, ਸਵੇਰੇ ਬਾਹਾਂਗੇ। ਗੱਡੀ ਕਿੱਥੇ ਪਈ ਐ? ਉਹ ਪਈ ਐ ਬਿੱਲਾ। ਆ ਲੱਕੜਾਂ ਹੀ ਉਹ ਵੀ ਇੱਥੇ ਵੇਚਣ ਵਾਲੀਆਂ ਨੇ।
ਘਰੇ ਹੀ ਆਨੇ ਹੋ ਤੁਸੀਂ?
ਉਹ ਟਰਾਲੀ 'ਚ ਜੋੜਦਾ।
ਉਹ ਦੋ ਦਾ ਟਰੈਕਟਰ ਖੜੇ ਆ।
ਆ ਤਾਂ ਨਹੀਂ ਲੈ ਕੇ ਜਾਂਦੇ।
ਇਹ ਲੈ ਕੇ ਜਾਵਾਂਗੇ।
ਕੱਲਾ ਇਹੀ ਇਹ ਉਰੀ ਖੜਾ ਹੁਆ ਹਾਂ ਨਹੀਂ ਬਾਹਰ ਪੂਰੇ
ਉਰੀ ਥੋੜਾ ਖੜੂਗਾ।
ਲੈ ਉਹ ਜੋੜ ਕੇ ਖੜਾ ਹੈ।
ਕੀ
ਗਾੜੀ ਦੀ ਮੈਂ ਕਹਿੰਦਾ ਲਿਫਾਫਾ ਵੀ ਚੜਾਇਆ ਉਹਨੇ।
ਚੜਾਤਾ ਲਫਾਫਾ ਤੇ ਚੜ ਗਿਆ, ਚੜਾਇਆ ਦਾ ਉਹਨੇ ਪਾਣੀ।
ਅੱਛਾ।
ਡੇਗੀ ਨਹੀਂ ਫਿਰ ਇਹ ਚ ਨੇ।
ਜਾਂਦਾ ਯਾਰ ਬੰਦਾ ਇਹ।
ਡੇਗੀ ਨਹੀਂ, ਇਹ ਚ ਹੀ ਦੇਖ ਕੇ ਗਏ ਜੋ ਮੈਂ ਕਹਿੰਦੀ ਸੀ, ਮੈਂ ਕਿਹਾ ਨਿਕਲਦੀ ਤਾਂ ਨਹੀਂ।
ਕੀ ਚ ਦੇਖ ਕੇ ਗਿਆ?
ਉਹ ਪਰਲੇ ਚ।
ਇਹ ਚ ਫਿਰਦਾ ਸੀ।
ਇਹ ਚ ਤਾਂ ਕੱਲ ਡਿੱਗੀ ਐ।
ਅੱਜ ਡੇਗੀ ਆ।
ਉਹ ਆ ਕਹਿ ਚ ਕੱਲ ਡਿੱਗੀ ਐ।
ਫਿਰ
ਫਿਰ ਉਹ ਪਰਲੇ ਚ ਇਹ ਚ ਫਿਰਦਾ ਸੀ ਹੁਣ ਉਹ।
ਹਾਂ,
ਮੈਂ ਕਿਹਾ ਸੀ ਮੈਂ ਪਾ, ਉਹ ਤਾਂ ਨਿਕਲਦੀ ਨਹੀਂ, ਖਾਲੀ ਕਿਹੜਾ ਦੇਈ ਜਾਂਦਾ।
ਉਹ ਪਰਲੇ ਚ ਪਾਉਂਦਾ।
ਇਹ ਰਹਿੰਦਾ ਹੈ। ਬਸ ਆ
ਪੱਲੇ ਭਾਈ ਹੁਣੀ।
ਕਹੇ ਜਿਹਾ ਬੰਦਾ ਯਾਰ, ਉਹਨੂੰ ਚੜਾ ਲਿਆ ਯਾਰ, ਕਹੇ ਜਿਹਾ ਬੰਦਾ ਗਾ ਯਾਰ।
ਬਾਟੀ ਆਪਣੀ ਹੈ।
ਇਹਨੂੰ ਅੱਧਾ ਘੰਟਾ ਹੋ ਗਿਆ, ਮੈਂ ਹਲ ਵੀ ਲਾਇਆ ਸਾਰੇ ਚ ਉਦੋਂ ਬਾਅਦ।
ਉਹ ਚੌਲ ਖਾਦੇ ਨੇ ਅੱਧੇ ਘੰਟੇ ਚ।
ਇਹਦਾ ਬਾਲਾ ਪਲਾਸਾ ਵੱਡਾ ਮਾਰਦਾ ਭਾਈ, ਮੈਂ ਤਾਂ ਹੈਰਾਨ।
ਚੌਲ ਆਰਾਮ ਨਾਲ ਬਹਿ ਕੇ ਖਾਦੇ।
ਮੈਂ ਉੱਥੇ ਪਹਿਲਾਂ ਹੁਣ ਤਾਂ ਇਹ ਲੰਗਰ ਚੱਕ ਕੇ ਆਇਆ, ਉਹ ਤੇ ਥੱਲੇ ਬੈਠਾ।
ਪਾਣੀ ਉਰੇ ਨਹੀਂ।
ਚੱਲ ਕੋਈ ਨਹੀਂ, ਬੰਦਾ ਨਹੀਂ ਮਿਲਣਾ ਆਪਾਂ ਨੂੰ, ਪੰਜਾਬ ਨਾ ਦਿਓ। ਇਹ ਕੀ ਕਰਦੇ ਹੋ ਤੁਸੀਂ?
ਟਰੈਕਟਰ ਜੋੜਦਾ ਫਿਰ।
ਨਾ ਇਹਦਾ ਨਹੀਂ ਆ ਹੁਣ।
ਅਰਸ਼ਾ, ਟਰੈਕਟਰ ਜੋੜ ਆ ਗਾਉਂਦੀ ਯਾਰ, ਇਹਨੂੰ ਇੱਥੇ ਹੀ ਖੜਾ ਰਹਿਣ ਦੇ ਫਿਰ।
ਇੱਥੇ ਹੀ ਖੜਾ ਤੂੰ।
ਇਹਨੂੰ ਕੀ ਹੁੰਦਾ ਯਾਰ, ਉਹਦੀ ਖੜਾ ਹੈ।
ਕੀ ਲੈ ਜਾਣਾ
ਚੱਲੀ ਆ ਭੈਣੇ, ਕੱਲ ਨੂੰ ਆਉਂਗੀ ਨਾ।
ਤੁਹਾਨੂੰ ਅੱਧੇ ਦਿਨ ਤੱਕ ਕਰ ਦੇ ਜੀ।
ਅੱਧਾ ਪੌਣਾ ਘੰਟਾ ਹੋ ਗਿਆ ਕਹੇ ਨੂੰ ਵੀ ਤੂੰ ਦਵਾਈ ਦੇ ਦੇ, ਦਵਾਈ ਦੇ ਦੇ, ਦਵਾਈ ਦੇ।
ਉਹਦੇ ਨਾਲ ਆ ਬੰਦਾ ਕਦੇ ਨਾ ਸੇਵ ਕਰ।
ਆਹ ਆਹ ਬਾਟੀ ਖੇਤ ਦੀ ਆ।
ਪਾਣੀ ਨਾ ਪਾਇਆ ਕਰ। ਹੂੰ।
ਹੈਂ,
ਨਾ ਖੇਤ ਦੀ ਨਹੀਂ, ਆਪਣੀ ਹੈ,
ਇਹ ਇਹਨਾਂ ਦੀ ਹੈ ਫਿਰ। ਹਾਂ, ਖੇਤ ਰੱਖੀ ਹੋਈ ਹੈ।
ਆਪਣੀ ਖੇਤ ਦੀ।
ਅੱਜ ਸਵੇਰੇ ਫਿਰ ਲਾਉਣਾ ਝੋਨੇ ਪਾਣੀ ਨਾਲ ਉਹਦਾ ਨਹੀਂ ਪੀਣ ਲੱਗਾ ਹੁਣ ਲੱਗਿਆ ਦਾ ਬੰਦ ਹੋ ਰਿਹਾ।
ਮੰਮਾ।
ਠੀਕ ਹੈ। ਹੋਰ ਟਰੈਕਟਰ ਜਾ
ਉਹ ਕਿਵੇਂ ਛੱਡਦਾ ਦਵਾਈ ਯਾਰ?
ਕੱਟਣੀ ਮੈਨੂੰ ਤਾਂ ਬੜਾ ਟਾਈਮ ਲਾਊਗਾ, ਇਹਦਾ ਬੜਾ ਟਾਈਮ। ਜਾਏਗਾ ਵਾਪਸ? ਹੋਰ ਮੈਂ ਇੱਥੇ ਹੀ ਆਣਾ ਤਾਂ ਮੈਂ ਟਰੈਕਟਰ ਲੈ ਜੂ। ਪਹਿਲਾਂ ਨੱਕਾ ਕੱਢ ਕੇ, ਨੱਕਾ ਕੱਢਿਆ ਮੈਂ ਫੌਜੀ ਨਾ ਫਿਰ ਇੱਧਰ ਲੈ ਜੂ। ਕਈ ਦੇ ਹਾਂ
ਲਾਈਟ ਹੀ ਬਾਕੀ ਹੈ ਕਿਤੇ ਉੱਤੇ।
ਬਈ ਬਾਟੀ ਨੀ ਤੁਹਾਡੇ ਕੋਲ?
ਮੁੜ ਕੇ ਮੈਂ ਲਫਾਫਾ ਜਿਹੜਾ ਕਹਿੰਦੇ
ਤੁਹਾਡੀ ਬਾਟਰੀ ਆ ਇਹ?
ਆਹ ਲੈ ਫੜੋ।
ਆਪਣੇ ਦੋ ਬਾਟੀਆਂ ਦੇ ਇੱਕੋ ਲੈ ਗਏ।
ਲੈ ਗਏ ਵੀ ਅਸੀਂ ਵੀ ਇਹ ਚਾਹ ਜਾ ਕੇ।
ਬਾਟੀਆਂ ਲੈ ਗਈਆਂ ਤੁਸੀਂ?
ਦੋ ਬਾਟੀਆਂ ਦੇ ਇੱਕੋ ਲਾ।
ਹੈਂ,
ਇਹਨਾਂ ਨੇ ਪੈਸਿਆਂ ਦੀ ਨਵੇਂ ਲਿਆਵਾਂਗੇ ਕੌਣ
ਭਾਂਡੇ ਨਹੀਂ ਹੈਗੇ ਸਾਡੇ, ਬਾਟੀਆਂ ਨਹੀਂ ਹੈਗੀਆਂ।
ਅੱਛਾ, ਤਾਂ ਲੈ।
ਤਾਂ ਲੈ ਗਏ ਸੀਗੇ।
ਸਾਨੂੰ ਉਹ ਦੱਸ ਦਿੰਦੇ, ਅਸੀਂ ਲਿਆ ਕੇ ਦੇ।
ਉਹ ਸੀਗੀ, ਉਹ ਨਹੀਂ ਖਾਂਦਾ ਗਾ ਬਾਈ ਚੌਲ।
ਹਾਂ ਸਾ ਡੇਗਦੇ ਹਿੰਮਤ ਨਾਲ।
ਉਹ ਵੱਡੇ ਬੜੇ ਚੌੜੇ ਚੌੜੇ ਪੈਰੇ ਨਾਲ ਡੇਗਦੇ। ਲੈ ਦੇਖ ਲੈ,
ਉਹਦਾ ਭਗਤੀ ਹੈ ਵਾਹਿਗੁਰੂ ਸਤਨਾਮ।
ਹਾਂ, ਕਹਿੰਦਾ ਤਾਂ ਇਹੀ ਹੈ, ਇਹ ਤਾਂ ਗੱਲ ਹੈਗੀ ਆ।
ਕਹਿੰਦਾ ਕਿਹੜਾ ਲਿਆਊਗਾ ਭੈਣ ਦੇ ਹੱਥ ਨਾ ਪਟਾ ਦੀ ਟਰੈਕਟਰ
ਆਏ ਚਾਚਾ, ਓਏ ਚਾਚਾ ਲੈ ਜਾਊਗਾ ਟਰੈਕਟਰ।
ਲੈ ਜੂਗਾ।
ਇਹਨੇ ਪਲਟਾ ਤਾਂ ਲਿਆ ਸੀ, ਆਪਦੇ ਉੱਤੇ ਹੀ ਪਲਟਾ ਲਿਆ ਇਹਨੇ, ਆਪਦੇ ਉੱਤੇ ਹੀ ਪਲਟਾ ਲਿਆ ਸੀ ਇਹਨੇ।
ਡਰਾਈਵਰ ਕੱਬਾ ਚਾਚਾ।
ਓਏ ਇਹ ਰੋਈਆਂ ਇੰਡੀਕੇਟਰ ਨੂੰ ਬੰਦਾ ਥੱਲੇ ਪਿਆ ਟਰੈਕਟਰ ਦੇ, ਕਦੇ ਇੰਡੀਕੇਟਰ ਉਹ ਤੋੜਤਾ ਸਾਡਾ ਰੇਡੀਏਟਰ।
ਇਹ ਲੈ ਆਂ ਦੋ ਹੁਣ ਇੱਥੇ ਵੀ ਨਹੀਂ।
ਟਰੈਕਟਰ ਦੇ ਥੱਲੇ ਆ ਰਿਹਾ, ਰੇਡੀਏਟਰ ਦੀ ਸੋਚ ਹੋ ਗਈ ਉਹਨਾਂ ਨੂੰ।
ਲਓ ਜੀ, ਜੇ ਡਰਾਈਵਰ ਕਿਸੇ ਨੇ ਰੱਖਣਾ ਹੋਵੇ ਸੰਪਰਕ ਕਰ ਸਕਦੇ ਹੋ।
ਇਹ ਇਹਨਾਂ ਨੂੰ ਜੱਸੂ ਦੇ ਮਨਦੀਪ ਆ, ਕਹਿੰਦੇ ਰੇਡੀਏਟਰ ਤੋੜਦਾ ਤੂੰ।
ਇਹਦਾ ਤਾਂ ਐ ਸੀ ਵੀ ਜੇ ਗੱਡੀ ਚੜੂ ਪਰਾਂ ਨਿਕਲ
ਨਹੀਂ ਤੁਹਾਡੇ ਜਾਣਾ ਤੁਹਾਡੇ ਨੇ ਹਰਾ ਨਹੀਂ ਪਾਉਣਾ ਉਹਨਾਂ
ਚੱਲ
ਚੱਕ ਦੇ ਕੰਮ ਨੂੰ।
ਨੇ, ਉੱਥੇ ਖੜੀ ਟਰਾਲੀ ਵਿੱਚ।
ਆ ਝੋਨਾ ਕਿੱਦਣੇ ਲਾਉਣਗੇ?
ਨਾ ਫਿਰ ਉੱਥੋਂ ਚੜਾਏਗਾ ਤੂੰ?
ਜਿਹੜਾ ਆਏ ਕੱਲ ਨੂੰ, ਇਹ ਕੱਲ ਨੂੰ ਲਾਉਣਗੇ।
ਇਹ ਕੱਲ ਨੂੰ। ਉਹ ਲੱਗ ਗਿਆ,
ਉਹ ਲੱਗ ਗਿਆ, ਉਹ ਰਹਿੰਦਾ।
ਤੁਰ ਤੋਂ ਉੱਥੋਂ ਚੜਾ ਲੈਂਦਾ ਆਈ ਨਾਲ ਦੀ ਨਾਲ।
ਉਹ ਵਾਲਾ। ਉਹ ਚ ਪਾਣੀ ਛੱਡਿਆ ਹੈਗਾ ਹੁਣ।
ਉਰਾਂ ਦੀ ਉਰਾਂ ਹੋ ਗਈ ਮੈਂ ਤਾਂ ਇੱਧਰ ਲਿਆ
ਪਾਣੀ ਹਾਂ ਛੱਡਿਆ, ਲਫਾਫਾ ਚੜਾਇਆ ਹੋਇਆ ਲਾਈਟ ਦਾ।
ਇੱਧਰ ਦੀ ਲਈ, ਇੱਧਰ ਦੀ ਲੈ ਕੇ ਐ ਲੈ ਕੇ
ਹਾਂ, ਇੱਧਰ ਦੀ ਲਈ, ਇੱਧਰ ਦੀ ਲਿਆ ਕੇ ਆਏ
ਆ ਸਾਰੇ ਆਪਣੇ ਪੱਠੇ
ਜਾਈ। ਚੰਗਾ ਚੰਗਾ ਪੁੱਤ।
ਹਾਂ,
ਇੱਧਰ ਦੀ ਲਿਆ ਕੇ ਚੜਾਉਂਦੇ
ਇਹ ਤਾਂ ਕਿੱਡੇ ਕਿੱਡੇ ਹੋ ਗਏ, ਤੁਸੀਂ ਪਹਿਲਾਂ ਵਾਢਾ ਹੀ ਨਹੀਂ ਲਾਇਆ ਇਹਨਾਂ।
ਨਹੀਂ
ਨਹੀਂ
ਪਹਿਲਾਂ ਐਡੇ ਐਡੇ ਸੀ।
ਹੁੰਦੀ, ਨਹੀਂ ਹੁੰਦੀ।
ਰੋਕਦਾ ਨਹੀਂ, ਤੂੰ ਇੱਧਰ ਦੀ ਲਿਆ
ਉਹ ਦੇਖੋ ਪਰਾਂ ਟਰੈਕਟਰ।
ਓਏ
ਤੁਸੀਂ ਗਿੱਜੇ ਤਾਂ ਪਾਈ ਸੀ।
ਉਹ ਵਿੱਚ ਹੀ ਰਹਿ ਗਈ ਮੋਟਰ ਤੇ, ਉਹ ਵਿੱਚ ਹੀ
ਦੇਖ ਤਾਂ ਲੈ
ਹਾਂ, ਵਿੱਚ ਹੀ ਹੈ।
ਮੇਰੀ ਗੱਲ ਸੁਣ ਲੈ, ਪਾਣੀ ਇਹਨਾਂ ਨੂੰ ਬਣਾ ਹੀ ਤੇਰੀ ਗਾਂ।
ਰਹਿ ਗਈ।
ਅੱਛਾ
ਆਪਾਂ ਨੇ ਪਾਣੀ
ਫੜਾਇਆ ਤਾਂ ਅੱਛਾ
ਵਿੱਚ ਤਾਂ ਹੈਗਾ ਜੀ।
ਤੇਰੇ ਕੋਲ ਤਾਂ ਹੈਗਾ ਸੀ।
ਵਿੱਚ ਧਰਤਾ ਸੀ।
ਚੱਲ ਗੁਰਮੇਲੋ,
ਆ ਮੋੜ ਲੈਣ ਦੇ, ਹੋਰ ਮੋੜ ਲੈਣ ਦੇ, ਉਹਨਾਂ ਹੋ ਜਾ।
ਇਹ ਜੀ ਨਹੀਂ ਕਰਦਾ ਜਾਣ ਨੂੰ ਖੇਤ ਚ ਹਨਾ।
ਇੱਧਰ ਬੈਗ ਨਹੀਂ ਠੀਕ ਥਾਂ ਤੇ ਮੋੜੂਗਾ ਉਹ।
ਉਧਰਲੇ ਟਾਇਰ ਨਾਲ ਉਹਦਾ ਪਤਾ
ਉਹ ਲਾ ਗਏ ਮੇਰੇ
ਮੰਡੇ ਦਾ ਫੇਰ
ਉਹ ਕਮਾਲ
ਮੰਡੇ ਦਾ
ਚਲੋ ਜੀ ਫਰੈਂਡਸ, ਚੱਲਦੇ ਆ ਹੁਣ ਆਪਾਂ ਘਰੇ। ਘਰੇ ਚੱਲਦੇ ਆ ਹੁਣ ਆਪਾਂ। ਇਹ ਉਧਰ
ਨਵੀਂ ਨਵੀਂ ਗੱਡੀ।
ਹੈ ਆ ਇੰਨਾ ਕਦੋਂ ਭਰਿਆ ਪਿਆ ਗਾ ਪਹੀ।
ਓਏ
ਆ ਜਾ।
ਕੀ ਹੋ ਰਿਹਾ ਹੈ? ਨਹੀਂ ਡਿੱਗਦੀ।
ਪਹੀ ਇਹ ਮੇਰਾ ਫੋਨ ਹੈਗਾ ਬਈ 15,000 ਦਾ ਗਾ।
ਚਲੋ ਫਰੈਂਡਸ, ਚੱਲੇ ਹੁਣ ਘਰੇ। ਬਾਏ ਬਾਏ ਖੇਤ, ਕੱਲ ਨੂੰ ਮਿਲਾਂਗੇ। ਅੰਕਲ ਬਾਏ, ਕੱਲ ਨੂੰ ਆਵਾਂਗੇ ਸ਼ਾਮ ਨੂੰ।
ਕੱਲ ਨੂੰ ਫੇਰ ਆਵਾਂਗੇ,
ਵਧੀਆ ਲੱਗਦਾ ਖੇਤ।
ਕੱਲ ਨੂੰ ਫੇਰ ਆਵਾਂਗੇ। ਰੋਟੀ ਖਾ ਲਓ।
ਕੱਲ ਨੂੰ ਫੇਰ ਆਵਾਂਗੇ। ਦੇਖੋ ਜੀ ਕਿੰਨੀ ਸੋਹਣੀ ਰੌਣਕ ਆ ਖੇਤ ਦੀ, ਵਾਹ।
ਨਾ ਵਧੀਆ ਲੱਗਦਾ ਹਨਾ।
ਆ ਸਾਰੇ ਆਪਣੇ ਪੱਠੇ ਨੇਗੇ, ਉਹ ਵੱਢੀ ਜਾਂਦੀਆਂ ਉਹ ਭੈਣ ਹੁਣੀਆਂ ਝੋਨੇ ਵਾਲੀਆਂ ਪੱਠੇ ਘਰਾਂ ਨੂੰ ਲੈ ਕੇ ਜਾਣਗੀਆਂ ਸਾਰੀਆਂ। ਐਨੇ ਪੱਠੇ ਖੜੇ ਨੇ, ਪਹਿਲਾਂ ਵਾਢਾ ਨਹੀਂ ਲਾਇਆ ਹੈਗਾ,
ਹੋਰ ਤਾਂ ਹੀ ਤਾਂ ਕਹੀ ਜਾਂਦੇ।
ਹੁਣ ਪੱਕ ਜਾਣਾ ਇਹਨਾਂ ਨੇ 4 ਦਿਨਾਂ ਦੇ ਅੰਦਰ ਅੰਦਰ।
ਛੋਟੇ ਹੀ ਪਹਿਲਾਂ।
ਨਹੀਂ, ਛੋਟਿਆਂ ਨੂੰ ਹੀ ਲਾ ਲਵੇ।
ਕੱਚੇ ਕੱਚੇ ਵਧੀਆ ਹੁੰਦੇ।
ਪਾਪਾ।